ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ। ਪੇਈਐ ਸਹੁਰੈ ਬਹੁ ਸ਼ੋਭਾ ਪਾਏ, ਤਿਸ ਪੂਜ ਕਰੇ ਸਭ ਸੈਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੇ ਖਿਮਾ ਦਾ ਸ਼ਿੰਗਾਰ ਕੀਤਾ ਹੈ। ਇੱਕ ਸ਼ਿੰਗਾਰ ਬਾਹਰਲਾ ਹੈ, ਇੱਕ ਸ਼ਿੰਗਾਰ ਅੰਦਰਲਾ ਹੈ। ਜਿਨ੍ਹਾਂ ਨੇ ਖਿਮਾ ਕਰ ਦੇਣ ਦਾ ਸ਼ਿੰਗਾਰ ਕੀਤਾ, ਇਹ ਸ਼ਿੰਗਾਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੂੰ ਬਹੁਤ ਭਾਉਂਦਾ ਹੈ। ਉਹਨਾਂ ਦੇ ਬਾਰੇ ਬਾਬਾ ਫਰੀਦ ਸਾਹਿਬ ਜੀ ਆਪਣੇ ਸ਼ਲੋਕਾਂ ਦੇ ਵਿੱਚ ਬਚਨ ਕਰਦੇ ਨੇ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਏ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਇਸ ਜੀਵ ਰੂਪੀ ਇਸਤਰੀ ਨੂੰ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਵਿੱਚ ਸਮਝਾ ਰਹੇ ਨੇ ਕਿ ਉਸ ਪਤੀ ਪਰਮਾਤਮਾ ਵਾਹਿਗੁਰੂ ਜੀ ਨੂੰ ਜੇ ਵਸ ਦੇ ਵਿੱਚ ਕਰਨਾ ਹੋਵੇ, ਤੇਰੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਨੇ। ਨਿਵਣ ਸੋ ਅੱਖਰ, ਇਹ ਅੱਖਰ ਸਿੱਖ। ਨਿਵਣ ਮਤਲਬ ਨਿਮਰਤਾ, ਖਵਣ ਗੁਣ ਖਿਮਾ ਕਰ ਦੇਣ ਦਾ ਸੁਭਾਅ, ਕਿਸੇ ਦੀ ਗਲਤੀ ਨੂੰ ਵਧੀਕੀ ਨੂੰ ਮੁਆਫ ਕਰ ਦੇਣ ਦਾ ਸੁਭਾਅ, ਵੇਖ ਕੇ ਅਣਡਿੱਠ ਕਰ ਦੇਣ ਦਾ ਸੁਭਾਅ। ਤੇ ਤੀਸਰਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਿੰਗਾਰ ਦੱਸਿਆ, ਜਿਹਵਾ ਮਣੀਆਂ ਮੰਤ। ਤੇਰੀ ਜਿਹੜੀ ਜੀਭ ਹੈ ਇਸ ਦੇ ਅੰਦਰ ਮਿਠਾਸ ਹੋਵੇ। ਅਗਰ ਇਹ ਤਿੰਨ ਗੁਣ, ਤਿੰਨ ਵੇਸ ਧਾਰਨ ਕਰ ਲਈਏ ਤਾਂ ਪਤੀ ਪਰਮਾਤਮਾ ਵਾਹਿਗੁਰੂ ਜੀ ਵਸ ਦੇ ਵਿੱਚ ਆ ਜਾਂਦੇ ਨੇ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਫਿਰ ਜਦੋਂ ਇਹੋ ਜਿਹੇ ਸ਼ੁਭ ਗੁਣ ਧਾਰਨ ਕਰ ਲਏ ਤਾਂ ਉਹਨਾਂ ਨੇ ਨਿਮਰਤਾ ਦਾ ਸ਼ਿੰਗਾਰ ਕਰ ਲਿਆ ਤੇ ਫਿਰ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਪੇਈਐ ਸਹੁਰੈ ਬਹੁ ਸ਼ੋਭਾ ਪਾਏ, ਜਿਸ ਪੂਜ ਕਰੇ ਸਭ ਸੈਂਸਾਰ। ਜਿਸ ਗੁਰਮੁਖ ਨੇ ਖਿਮਾ ਦਾ ਸ਼ਿੰਗਾਰ ਪਾ ਲਿਆ, ਨਾਮ ਵਿੱਚ ਜੁੜ ਗਿਆ, ਉਸ ਦੀ ਪੇਕੇ ਤੇ ਸਹੁਰੇ ਘਰ ਵਿੱਚ ਸ਼ੋਭਾ ਹੁੰਦੀ ਹੈ। ਪੇਕੇ ਦਾ ਅਰਥ ਕਰਾਂਗੇ ਲੋਕ, ਜਿੱਥੇ ਅਸੀਂ ਰਹਿੰਦੇ ਹਾਂ, ਅਤੇ ਸਹੁਰੇ ਦਾ ਅਰਥ ਕਰਾਂਗੇ ਪਰਲੋਕ। ਇੱਕ ਤਾਂ ਉਸ ਨੂੰ ਪੇਕੇ ਘਰ ਵਿੱਚ ਤੇ ਸਹੁਰੇ ਘਰ ਵਿੱਚ ਆਦਰ ਮਿਲਦਾ ਹੈ ਤੇ ਦੂਜਾ ਸਾਰਾ ਸੰਸਾਰ ਉਸ ਦੀ ਪੂਜਾ ਕਰਦਾ ਹੈ, ਉਸ ਦਾ ਮਾਣ ਸਤਿਕਾਰ ਕਰਦਾ ਹੈ। ਇਕੱਲਾ ਸਹੁਰਾ ਪੇਕਾ ਘਰ ਹੀ ਨਹੀਂ, ਰੱਬ ਦੇ ਪਿਆਰੇ ਦਾ ਸਤਿਕਾਰ ਪੂਜਾ ਦੋਹਾਂ ਜਹਾਨਾਂ ਦੇ ਵਿੱਚ ਹੁੰਦੀ ਹੈ। ਜਾਂ ਇਸ ਤਰ੍ਹਾਂ ਕਹਿ ਲਓ, ਅੰਦਰ ਬਾਹਰ ਸਾਰੀਆਂ ਥਾਵਾਂ ਦੇ ਉੱਤੇ ਮਨੁੱਖ ਸਤਿਕਾਰਯੋਗ ਬਣ ਜਾਂਦਾ। ਅੰਮ੍ਰਿਤ ਬਾਣੀ ਦੇ ਬਚਨ ਨੇ ਤੇ ਜਿਹੜਾ ਜੀਵਨ ਕਮਾ ਕੇ ਜਾਂਦਾ ਹੈ ਉਸ ਬਾਰੇ ਸਤਿਗੁਰੂ ਜੀ ਨੇ ਬਚਨ ਕੀਤਾ, ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਏਸੀ, ਮਾਨਸ ਕਿਆ ਵਿਚਾਰਾ, ਤੇਹੁ ਲੋਕ ਸੁਣਾਏਸੀ। ਉਸ ਰੱਬ ਦੇ ਪਿਆਰੇ ਦੀ ਸ਼ੋਭਾ ਦੋਨਾਂ ਜਹਾਨਾਂ ਦੇ ਵਿੱਚ ਹੁੰਦੀ ਹੈ। ਉਹ ਰਲਾਈ ਕਿਸੈ ਦੀ ਨਾ ਰਲੈ, ਜਿਸ ਰਾਵੇ ਸਿਰਜਨਹਾਰ। ਜਿਸ ਨੂੰ ਪਰਿਪੂਰਨ ਪਰਮਾਤਮਾ ਨੇ ਮਾਣ ਲਿਆ, ਇਸ ਦਾ ਮਤਲਬ ਹੈ ਜਿਸ ਦੇ ਹਿਰਦੇ ਦੀ ਸੇਜ ਉੱਪਰ ਵਾਹਿਗੁਰੂ ਜੀ ਟਿਕ ਗਏ, ਉਹ ਕਿਸੇ ਦੀ ਰਲਾਈ ਰਲਦੀ ਨਹੀਂ। ਇਸ ਦਾ ਮਤਲਬ ਹੈ ਕਿ ਉਸ ਦੇ ਸਾਹਮਣੇ ਹਜ਼ਾਰਾਂ ਦੁਨਿਆਵੀ ਚੀਜ਼ਾਂ ਆਉਣ, ਹਜ਼ਾਰਾਂ ਵਾਸ਼ਨਾਵਾਂ ਦੀਆਂ ਭਰੀਆਂ ਗੱਲਾਂ ਆਉਣ, ਉਸ ਦਾ ਜੀਵਨ ਸਭ ਤੋਂ ਵੱਖਰਾ ਹੈ।
ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹ ਰੱਬ ਦਾ ਪਿਆਰਾ ਸਦਾ ਹਰੇ ਭਰੇ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਜੋ ਸਾਰਿਆਂ ਦੇ ਵਿੱਚ ਰਮੇ ਹੋਏ ਨੇ, ਉਸ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਰਹਿੰਦਾ। ਚਾਹੇ ਉਹਦੀ ਕੋਈ ਨਿੰਦਿਆ ਕਰੇ, ਉਹ ਰੱਬ ਦਾ ਪਿਆਰਾ ਆਪਣਾ ਗੁਣ ਗਾਉਣ ਵਾਲਾ ਸੁਭਾਅ, ਭਲਾ ਕਰਨ ਵਾਲਾ ਸੁਭਾਅ ਕਦੇ ਵੀ ਤਿਆਗਦਾ ਨਹੀਂ। ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਵਿਨਾਸ਼ੀ ਪੁਰਖ ਪਰਤਾਰ। ਸਤਿਗੁਰ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਮਿਹਰ ਕਰਦੇ ਨੇ ਕਿ ਜਿਸ ਦਾ ਪਤੀ ਅਭਿਆਸੀ ਵਾਹਿਗੁਰੂ, ਅਬਿਨਾਸ਼ੀ ਵਾਹਿਗੁਰੂ ਆ, ਜਿਹੜਾ ਜੀਵ ਉਸ ਵਾਹਿਗੁਰੂ ਜੀ ਨੂੰ ਜਪਣ ਦਾ ਅਭਿਆਸ ਕਰਦਾ, ਜਿਸ ਦਾ ਪਤੀ ਪਰਮਾਤਮਾ ਹੈ, ਉਹ ਸਦਾ ਹੀ ਸੁਹਾਗਣ ਹੈ। ਉਸ ਦਾ ਕਦੀ ਮੈਲਾ ਵੇਸ ਨਹੀਂ ਹੁੰਦਾ, ਉਹ ਵਿਧਵਾ ਨਹੀਂ ਹੁੰਦੀ, ਉਹ ਜੀਵ ਰੂਪੀ ਇਸਤਰੀ ਸਦਾ ਸੁਹਾਗਣ ਹੋ ਜਾਂਦੀ ਆ। ਸੰਸਾਰੀ ਤੌਰ ਤੇ ਜਿਸ ਦਾ ਪੱਲਾ ਫੜਿਆ ਹੋਇਆ ਹੈ, ਕੱਲ੍ਹ ਨੂੰ ਉਸ ਦੀ ਅਰਥੀ ਉੱਠ ਸਕਦੀ ਹੈ। ਪਰਮਾਤਮਾ ਨੂੰ ਪਤੀ ਬਣਾ ਕੇ ਘੁੱਟ ਕੇ ਪੱਲਾ ਫੜ ਲੈ, ਚੇਤੇ ਰੱਖੀ, ਇਸ ਨੇ ਕਦੀ ਵੀ ਖਤਮ ਨਹੀਂ ਹੋਣਾ। ਤਾਂ ਹੀ ਗੁਰਬਾਣੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਪੱਲਾ ਫੜਨ ਦੀ ਗੱਲ ਆਈ ਹੈ। ਅਕਾਲ ਮੂਰਤ ਵਰ ਪਾਇਆ ਅਬਿਨਾਸ਼ੀ, ਨਾ ਕਦੇ ਮਰੈ ਨਾ ਜਾਇਆ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਇਸ ਜੀਵ ਰੂਪੀ ਇਸਤਰੀ ਨੂੰ ਇਹੋ ਜਿਹਾ ਵਰ ਪ੍ਰਾਪਤ ਹੋਇਆ ਜਿਹੜਾ ਅਕਾਲ ਹੈ, ਅਕਾਲ ਮੂਰਤ। ਜਿਸ ਪਰਮਾਤਮਾ ਦੀ ਮੂਰਤੀ ਹਸਤੀ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ, ਜਿਸ ਵਾਹਿਗੁਰੂ ਜੀ ਦੇ ਉੱਤੇ ਸਮੇਂ ਦਾ ਪ੍ਰਭਾਵ ਨਹੀਂ ਪੈਂਦਾ ਅਤੇ ਜੋ ਵਾਹਿਗੁਰੂ ਜੀ ਅਬਿਨਾਸ਼ੀ ਭਾਵ ਨਾਸ਼ ਰਹਿਤ ਨੇ, ਨਾ ਕਦੇ ਉਹ ਮਰਦੇ ਨੇ, ਨਾ ਕਦੇ ਜਾਂਦੇ ਨੇ, ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਪੱਲਾ ਫੜਿਆ, ਉਸ ਨੇ ਕਦੇ ਜਾਣਾ ਨਹੀਂ। ਤੇ ਜਿਸ ਦਾ ਪਤੀ ਸਦੀਵ ਲਈ ਕਾਇਮ ਹੈ, ਉਹ ਸਦਾ ਵਾਸਤੇ ਸੁਹਾਗਣ ਹੋ ਗਈ। ਮਹੱਲਾ ਪਹਿਲਾ।
ਸੂਹਾ ਰੰਗ ਸੁਪਨੈ ਨਿਸੀ ਬਿਨ ਤਾਗੇ ਗਲ ਹਾਰ। ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਲੋਕ ਹੈ। ਕਹਿਣ ਲੱਗੇ, ਦੇਖ ਬੀਬਾ, ਇਹ ਜਿਹੜਾ ਸੋਹਣਾ ਰੰਗ ਪਾ ਕੇ ਤੁਰੀ ਫਿਰਦੀ ਹੈ, ਰਾਤ ਨੂੰ ਸੁਪਨਾ ਕਦੇ ਦੇਖਿਆ ਹੈ? ਹਾਂ ਸੱਚੇ ਪਾਤਸ਼ਾਹ, ਦੇਖਿਆ ਹੈ। ਕਹਿਣ ਲੱਗੇ, ਜਿਹੜੇ ਰਾਤ ਸੁਪਨੇ ਆਉਂਦੇ ਹਨ, ਦਿਨੇ ਸੱਚ ਨਹੀਂ ਹੁੰਦੇ। ਸੁਪਨਾ ਛਿਨ ਮਾਤਰ ਵਿੱਚ ਬਿਨਸ ਜਾਂਦਾ। ਦੇਖ ਭੈਣੇ, ਜਿਸ ਤਨ ਉੱਪਰ ਤੂੰ ਵਾਸ਼ਨਾਵਾਂ ਦਾ ਸ਼ਿੰਗਾਰ ਕਰੀ ਬੈਠੀ ਹੈ, ਚੇਤੇ ਰੱਖੀਂ ਇਹ ਰਾਤ ਦਾ ਸੁਪਨਾ ਹੈ, ਇਸ ਤੋਂ ਵੱਧ ਨਹੀਂ। ਤੇਰਾ ਇਹ ਸੁਪਨਾ ਸਦਾ ਨਹੀਂ ਰਹਿਣਾ। ਅਗਲਾ ਪ੍ਰਮਾਣ ਦਿੱਤਾ ਕਿ ਜਿਵੇਂ ਇੱਕ ਔਰਤ ਕਹੇ ਕਿ ਮੈਂ ਧਾਗੇ ਤੋਂ ਬਿਨਾਂ ਮੋਤੀਆਂ ਦਾ ਹਾਰ ਗਲੇ ਵਿੱਚ ਪਾਈ ਬੈਠੀ ਹਾਂ, ਤਾਂ ਭੈਣੇ ਜਿਵੇਂ ਧਾਗੇ ਤੋਂ ਬਿਨਾਂ ਹਾਰ ਕਦੀ ਨਹੀਂ ਟਿਕਦੇ, ਚੇਤੇ ਰੱਖੀਂ ਦੁਨੀਆ ਦੀਆਂ ਵਾਸ਼ਨਾਵਾਂ ਦੇ ਸ਼ਿੰਗਾਰ ਵੀ ਸਦਾ ਨਹੀਂ ਟਿਕੇ ਰਹਿਣਗੇ। ਇਹ ਦੁਨਿਆਵੀ ਵਾਸ਼ਨਾਵਾਂ ਦੇ ਜਿਹੜੇ ਸ਼ਿੰਗਾਰ ਹਨ, ਸਦਾ ਖਤਮ ਹੋ ਜਾਣਗੇ। ਸੱਚਾ ਰੰਗ ਮਜੀਠ ਕਾ ਗੁਰਮੁਖ ਬ੍ਰਹਮ ਵਿਚਾਰ। ਜਿਹੜਾ ਗੁਰੂ ਜੀ ਦੇ ਸਨਮੁਖ ਹੋ ਕੇ ਬ੍ਰਹਮ ਦੀ ਵਿਚਾਰ ਕਰਦਾ, ਜਿਹੜਾ ਅੰਤਰ ਆਤਮੇ ਪਰਮਾਤਮਾ ਦੇ ਨਾਮ ਦਾ ਚਿੰਤਨ ਕਰਦਾ, ਉਸ ਦੇ ਕੋਲੋਂ ਮਜੀਠ ਦਾ ਪੱਕਾ ਰੰਗ ਪ੍ਰਾਪਤ ਹੁੰਦਾ ਹੈ। ਨਾਨਕ ਪ੍ਰੇਮ ਮਹਾਰਸੀ ਸਭ ਬੁਰਿਆਈਆਂ ਛਾਰ। ਜਿਹੜੇ ਨਾਮ ਵਿੱਚ ਭਿੱਜ ਗਏ ਮਹਾਰਸੀ, ਅਤ ਦਾ ਉੱਚਾ ਪ੍ਰੇਮ ਦਾ ਰਸ ਉਹਨਾਂ ਦੇ ਅੰਤਰ ਆਤਮੇ ਆਇਆ। ਜਿਸ ਨੂੰ ਨਾਮ ਦਾ ਰਸ ਆ ਗਿਆ, ਪਰਮਾਤਮਾ ਨੇ ਸਾਰੀਆਂ ਬੁਰਿਆਈਆਂ ਸਾੜ ਕੇ ਸੁਆਹ ਕਰ ਦਿੱਤੀਆਂ, ਰਾਖ ਕਰ ਦਿੱਤੀਆਂ। ਪੌੜੀ। ਇਹ ਜਗ ਆਪ ਉਪਾਇਓਨ ਕਰ ਚੋਜ ਵਿਡਾਨ। ਪੌੜੀ ਹੈ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ। ਇਹ ਜਗਤ ਪਰਮਾਤਮਾ ਨੇ ਆਪ ਪੈਦਾ ਕੀਤਾ ਹੈ। ਜਿਹੜੇ ਉਸ ਦੇ ਅਚਰਜ ਕੌਤਕ ਹਨ, ਉਸ ਨੇ ਆਪਣੇ ਕੌਤਕਾਂ ਨਾਲ ਇਹ ਬਣਾ ਦਿੱਤਾ।
ਸੱਚ ਹੈ ਕਿ ਸ੍ਰਿਸ਼ਟੀ ਵਿੱਚ ਬੜੇ ਅਚਰਜ ਕੌਤਕ ਹਨ। ਅਸੀਂ ਇਨਸਾਨ ਹਾਂ, ਪੰਜ ਮਿੰਟ ਪਾਣੀ ਵਿੱਚ ਬੰਦੇ ਨੂੰ ਰੱਖੋ, ਇਸ ਦੀ ਮੌਤ ਹੋ ਜਾਂਦੀ ਹੈ। ਅਸੀਂ ਕਹਾਂਗੇ ਬਾਹਰ ਦੀ ਹਵਾ ਨਹੀਂ ਮਿਲੀ, ਪਾਣੀ ਵਿੱਚ ਡੁੱਬ ਕੇ ਬੰਦਾ ਮਰ ਗਿਆ। ਇੱਥੇ ਸ੍ਰਿਸ਼ਟੀ ਵਿੱਚ ਪਰਮਾਤਮਾ ਨੇ ਪਾਣੀ ਵਿੱਚ ਵਿਦਵਾਨਾਂ ਦੇ ਮੰਨਣ ਅਨੁਸਾਰ ਬਤਾਲੀ ਲੱਖ ਜੂਨ ਪੈਦਾ ਕੀਤੀ ਹੈ। ਇਹਨਾਂ ਵਿੱਚੋਂ ਕੁਝ ਅਜਿਹੇ ਹਨ ਜਿਹੜੇ ਪਾਣੀ ਵਿੱਚੋਂ ਬਾਹਰ ਕੱਢੋ ਤਾਂ ਉਹ ਮਰ ਜਾਂਦੇ ਹਨ। ਪੰਚ ਧਾਤ ਵਿੱਚ ਪਾਈਅਨ ਮੋਹ ਝੂਠ ਗੁਮਾਨ। ਪਰਮਾਤਮਾ ਨੇ ਕਿਹੋ ਜਿਹੀ ਅਚਰਜ ਖੇਡ ਰਚੀ ਹੈ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਪੰਜ ਤੱਤਾਂ ਨਾਲ ਸੰਸਾਰ ਬਣਾ ਦਿੱਤਾ, ਇਸ ਦੇ ਵਿੱਚ ਆਪ ਹੀ ਬੈਠ ਗਿਆ। ਨਿੱਕੀ ਜਿਹੀ ਤਿਤਲੀ ਦੇ ਖੰਭ ਜਿੰਨਾ ਪਰਦਾ ਰੱਖ ਕੇ ਇੱਕ ਪਾਸੇ ਆਪ ਬੈਠਾ ਹੈ, ਇੱਕ ਪਾਸੇ ਸਾਰੇ ਕੂੜਿਆਰ ਇਕੱਠੇ ਕੀਤੇ। ਤੇਰੀ ਵਾਹਿਗੁਰੂ ਜੀ ਅਚਰਜ ਖੇਡ ਹੈ। ਆਵੈ ਜਾਏ ਭਵਾਈਐ ਮਨਮੁਖ ਅਗਿਆਨ। ਅਗਿਆਨੀ ਮਨਮੁਖ ਬੰਦੇ ਆਉਂਦੇ ਹਨ, ਜਾਂਦੇ ਹਨ, ਜੰਮਦੇ ਹਨ, ਮਰਦੇ ਹਨ, ਟਿੰਡਾਂ ਦੀ ਤਰ੍ਹਾਂ ਭਰੇ ਆਉਂਦੇ ਹਨ ਤੇ ਸੱਖਣੇ ਹੋ ਕੇ ਚਲੇ ਜਾਂਦੇ ਹਨ। ਇਕਨਾ ਆਪ ਬੁਝਾਇਓਨ ਮਨਮੁਖ ਅਗਿਆਨ। ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਕਿ ਇਹ ਜਿਹੜੇ ਜੀਵ ਹਨ ਭਾਈ, ਇਸ ਤਰੀਕੇ ਦੇ ਨਾਲ ਸੰਸਾਰ ਦੇ ਅੰਦਰ ਆਉਂਦੇ ਜਾਂਦੇ ਹਨ। ਆਵੈ ਜਾਏ ਭਵਾਈਐ ਮਨਮੁਖ ਅਗਿਆਨ। ਅਗਿਆਨੀ ਮਨਮੁਖ ਬੰਦੇ ਆਉਂਦੇ ਹਨ, ਚਲੇ ਜਾਂਦੇ ਹਨ, ਜੰਮਦੇ ਹਨ, ਮਰਦੇ ਹਨ, ਟਿੰਡਾਂ ਦੀ ਤਰ੍ਹਾਂ ਭਰੇ ਆਉਂਦੇ ਹਨ ਤੇ ਸੱਖਣੇ ਹੋ ਕੇ ਚਲੇ ਜਾਂਦੇ ਹਨ। ਇਕਨਾ ਆਪ ਬੁਝਾਇਓਨ ਗੁਰਮੁਖ ਹਰ ਗਿਆਨ। ਇਕਨਾ ਦਾ ਅਰਥ ਕਰਾਂਗੇ ਕਈ। ਕਈ ਅਜਿਹੇ ਹਨ ਜਿਨ੍ਹਾਂ ਨੂੰ ਗੁਰੂ ਜੀ ਤੁਸੀਂ ਸਨਮੁਖ ਰੱਖ ਕੇ ਭਜਨ ਬੰਦਗੀ ਦੀ ਦਾਤ ਦੇ ਕੇ ਆਪਣਾ ਆਪ ਸਮਝਾ ਦਿੰਦੇ ਹੋ। ਪਹਿਲੇ ਸ਼ਲੋਕ ਦਾ ਤੱਤ ਭਾਵ ਸੀ ਕਿ ਭੈਣੇ, ਦਿਖਾਵੇ ਦੇ ਰੰਗ ਛੱਡ ਕੇ ਉਸ ਰੰਗੀਲੇ ਸੱਜਣ ਨੂੰ ਪਿਆਰ ਕਰ ਜਿਸ ਦਾ ਚਾੜ੍ਹਿਆ ਰੰਗ ਕਦੀ ਨਹੀਂ ਉਤਰਦਾ।
ਦੂਜੇ ਦਾ ਭਾਵ ਸੀ ਕਿ ਜਿਨ੍ਹਾਂ ਦੇ ਪੂਰਬਲੇ ਭਾਗ ਹਨ, ਉਹਨਾਂ ਨੂੰ ਸਮਰੱਥ ਗੁਰੂ ਮਿਲ ਪਿਆ। ਪੌੜੀ ਵਿੱਚ ਤੇਰੀ ਅਚਰਜ ਖੇਡ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਸ ਪੌੜੀ ਦੀ ਆਖਰੀ ਪੰਕਤੀ ਦੇ ਵਿੱਚ ਬਚਨ ਕਰਦੇ ਨੇ, ਭਗਤ ਖਜ਼ਾਨਾ ਬਖਸ਼ਿਓਨ ਹਰ ਨਾਮ ਨਿਧਾਨ। ਵਾਹਿਗੁਰੂ ਜੀ ਨੇ ਤਰੁੱਠ ਕੇ ਜਿਨ੍ਹਾਂ ਨੂੰ ਭਗਤੀ ਦਾ ਖਜ਼ਾਨਾ ਬਖਸ਼ ਦਿੱਤਾ, ਸਿਮਰਨ ਦੇ ਖਜ਼ਾਨੇ ਬਖਸ਼ ਦਿੱਤੇ, ਫਿਰ ਇਹ ਖਜ਼ਾਨਾ ਅਜਿਹਾ ਹੈ ਜਿਸ ਵਿੱਚ ਨਾ ਤੋਟਾ ਤੇ ਨਾ ਘਾਟਾ ਆਉਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹੋ ਜਿਹਾ ਇਹ ਨਾਮ ਦਾ ਭਗਤੀ ਦਾ ਖਜ਼ਾਨਾ ਸਾਡੀ ਝੋਲੀ ਦੇ ਵਿੱਚ ਪਾ ਦਿੱਤਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੀ ਇੱਕ ਬਹੁਤ ਵੱਡੇ ਗਿਆਨ ਦੇ ਖਜ਼ਾਨੇ ਨੇ, ਜਿਨ੍ਹਾਂ ਨੂੰ ਬਹੁਤ ਮਿਹਨਤ ਕਰਕੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਸਾਡੀ ਝੋਲੀ ਵਿੱਚ ਪਾਇਆ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿੱਥੇ ਸਮਾਪਤੀ ਹੁੰਦੀ ਹੈ, ਉੱਥੇ ਅਖੀਰ ਵਿੱਚ ਵੀ ਤੇ ਸ਼ਾਮ ਨੂੰ ਜਦੋਂ ਆਪਾਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ, ਉੱਥੇ ਵੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਇਹ ਬਚਨ ਅਸੀਂ ਪੜ੍ਹਦੇ ਹਾਂ, ਮੁੰਦਾਵਣੀ ਮਹੱਲਾ ਪੰਜਵਾਂ। ਮੁੰਦਾਵਣੀ ਦਾ ਭਾਵ ਹੁੰਦਾ ਮੁੰਦਣਾ। ਮੁੰਦਣਾ ਦਾ ਭਾਵ ਅੱਜ ਦੇ ਸਮੇਂ 'ਚ ਕਹਿ ਲਓ ਜਿਵੇਂ ਸਟੈਂਪ ਲਾਉਣੀ, ਚੈੱਕ ਕਰਨਾ। ਜਦੋਂ ਕਿਸੇ ਪਾਤਸ਼ਾਹ ਨੇ, ਕਿਸੇ ਸ਼ਹਿਨਸ਼ਾਹ ਨੇ, ਰਾਜੇ ਨੇ ਭੋਜਨ ਛਕਣਾ ਹੋਵੇ, ਉਹਦਾ ਜਿਹੜਾ ਭੋਜਨ ਹੈ ਬਕਾਇਦਾ ਪਹਿਲਾਂ ਜਿਹੜੇ ਵੈਦ ਡਾਕਟਰ ਉਹ ਆਪ ਖੁਦ ਖਾ ਕੇ ਵੇਖਦੇ ਨੇ, ਇਹਦੇ ਵਿੱਚ ਕੋਈ ਜ਼ਹਿਰੀਲਾ ਮਾਦਾ ਤੇ ਨਹੀਂ। ਉਸ ਤੋਂ ਬਾਅਦ ਰਾਜਿਆਂ ਮਹਾਰਾਜਿਆਂ ਨੂੰ ਉਹ ਭੋਜਨ ਪਰੋਸਿਆ ਜਾਂਦਾ, ਪੇਸ਼ ਕੀਤਾ ਜਾਂਦਾ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਸਾਨੂੰ ਜੋ ਭੋਜਨ ਦਾ ਥਾਲ ਬਖਸ਼ਿਸ਼ ਕੀਤਾ, ਉਹਦੇ ਬਾਰੇ ਸਤਿਗੁਰੂ ਜੀ ਨੇ ਬਚਨ ਕੀਤਾ, ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸਤਿਗੁਰੂ ਜੀ ਨੇ ਬਚਨ ਕੀਤਾ, ਗੁਰੂ ਕੇ ਸਿੱਖੋ, ਅਸੀਂ ਤੁਹਾਨੂੰ ਇਹੋ ਜਿਹਾ ਇੱਕ ਮਹਾਨ ਭੋਜਨ ਦਾ ਥਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੂਪੀ ਬਖਸ਼ਿਸ਼ ਕਰ ਰਹੇ ਹਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਜਿਸ ਦੇ ਵਿੱਚ ਤਿੰਨ ਵਸਤੂਆਂ ਪਾਈਆਂ ਹੋਈਆਂ ਹਨ। ਕਿਹੜੀਆਂ ਕਿਹੜੀਆਂ? ਸੱਤ। ਸੱਤ ਦਾ ਭਾਵ ਹੁੰਦਾ ਸੱਚ। ਇਹ ਮਨੁੱਖ ਸੱਚਾ ਕਿਵੇਂ ਬਣੇ?
ਜਿਵੇਂ ਪਹਿਲਾਂ ਜ਼ਿਕਰ ਆ ਚੁੱਕਾ, ਸਾਡੇ ਵਿੱਚ ਤੇ ਵਾਹਿਗੁਰੂ ਜੀ ਦੇ ਵਿੱਚ ਜਿਹੜਾ ਹਉਮੈ ਦਾ ਪਰਦਾ ਹੈ ਉਹ ਕਿਵੇਂ ਟੁੱਟੇ। ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ਼ ਨਿਕਟਾਇਓ, ਭਾਂਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰਾਇਓ। ਇਹੋ ਜਿਹਾ ਸਾਡੇ ਵਿੱਚ ਪਰਦਾ ਪਿਆ ਹੋਇਆ ਹਉਮੈ ਦਾ, ਉਹ ਕਿਵੇਂ ਟੁੱਟੇ। ਇਸ ਮਨੁੱਖ ਦੇ ਵਿੱਚ ਤੇ ਪਰਮਾਤਮਾ ਜੀ ਦੇ ਵਿੱਚ ਜਿਹੜੀ ਝੂਠ ਦੀ ਕੰਧ ਹੈ ਉਹ ਕਿਵੇਂ ਖਤਮ ਹੋਵੇ। ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਉੱਥੇ ਵੀ ਸਤਿਗੁਰੂ ਜੀ ਨੇ ਬਚਨ ਕੀਤਾ, ਅਸੀਂ ਸੱਚੇ ਕਿਵੇਂ ਬਣੀਏ। ਵਾਹਿਗੁਰੂ ਜੀ ਦੇ ਵਿੱਚ ਅਸੀਂ ਇੱਕਮਿਕ ਕਿਉਂ ਨਹੀਂ ਹੁੰਦੇ? ਕਾਰਨ ਇਹ ਹੈ, ਪਰਮਾਤਮਾ ਜੀ ਸੱਚੇ ਨੇ, ਅਸੀਂ ਝੂਠੇ ਹਾਂ। ਤੇ ਸਾਰੀ ਜਪਜੀ ਸਾਹਿਬ ਦੀ ਬਾਣੀ ਵਿੱਚ ਇਹੋ ਸਮਝਾਇਆ ਹੋਇਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇੱਥੇ ਪਾਲ ਦਾ ਅਰਥ ਹੈ ਕੰਧ। ਤੇ ਸਤਿਗੁਰੂ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੂਪੀ ਇਸ ਭੋਜਨ ਦੇ ਥਾਲ ਦੇ ਵਿੱਚ ਇੱਕ ਵਸਤੂ ਇਹ ਬਖਸ਼ਿਸ਼ ਕੀਤੀ, ਸਤ ਸੰਤੋਖ। ਦੂਸਰੀ, ਇਹ ਮਨੁੱਖ ਸੰਤੋਖੀ ਕਿਵੇਂ ਬਣੇ, ਇਹਦੀ ਤ੍ਰਿਪਤੀ ਕਿਵੇਂ ਹੋਵੇ, ਇਹ ਰੱਜੇ ਕਿਵੇਂ। ਸਤ ਸੰਤੋਖ ਵਿਚਾਰੋ। ਤੇ ਫਿਰ ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸ ਆਧਾਰੋ। ਤੀਸਰੀ ਵਸਤੂ ਪਾ ਦਿੱਤੀ ਪ੍ਰਭੂ ਜੀ ਦਾ ਅੰਮ੍ਰਿਤ ਨਾਮ, ਮ੍ਰਿਤੂ ਤੋਂ ਰਹਿਤ ਕਰ ਦੇਣ ਵਾਲਾ ਨਾਮ, ਜਿਸ ਦਾ ਸਾਰਿਆਂ ਨੂੰ ਹੀ ਸਹਾਰਾ ਹੈ। ਜੇ ਕੋਈ ਮਨੁੱਖ ਕਵੇ ਮੇਰਾ ਤੇ ਇਹਨਾਂ ਵਸਤੂਆਂ ਤੋਂ ਬਿਨਾਂ ਹੀ ਸਰਦਾ ਹੈ, ਤੇ ਸਤਿਗੁਰੂ ਜੀ ਨੇ ਬਚਨ ਕੀਤਾ, ਨਹੀਂ ਭਾਈ, ਇਸ ਭੋਜਨ ਤੋਂ ਬਿਨਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੋ ਸਕਦਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਸ ਭੋਜਨ ਨੂੰ ਜੇ ਕੋਈ ਖਾ ਲਵੇ, ਤੇ ਨਾਲ ਗੁਰੂ ਸਾਹਿਬ ਨੇ ਬਚਨ ਕੀਤਾ, ਇਕੱਲਾ ਖਾਣਾ ਹੀ ਨਹੀਂ, ਨਾਲ ਦੀ ਨਾਲ ਭੁੰਚੈ। ਭੁੰਚੈ ਦਾ ਭਾਵ ਉਹਨੂੰ ਹਜ਼ਮ ਕਰਨਾ, ਡਾਈਜੈਸਟ ਕਰਨਾ। ਇਹ ਗੁਰੂ ਦੇ ਉਪਦੇਸ਼, ਗੁਰੂ ਦੀ ਬਾਣੀ ਸਾਨੂੰ ਹਜ਼ਮ ਵੀ ਹੋਵੇ, ਭਾਵ ਸਾਡੇ ਹਿਰਦੇ ਦੇ ਅੰਦਰ ਵਸੇ ਵੀ। ਗੁਰਬਾਣੀ ਨੂੰ ਪੜ੍ਹਨਾ, ਕੀਰਤਨ ਕਰਨਾ, ਸੁਣਨਾ, ਕਥਾ ਕਰਨੀ, ਸੁਣਨੀ, ਇਹ ਸਾਰਾ ਕੁਝ ਭੋਜਨ ਨੂੰ ਖਾਣਾ ਹੈ। ਤੇ ਜੇ ਇਸ ਦੇ ਉੱਤੇ ਇੰਪਲੀਮੈਂਟ ਕਰ ਲਈਏ, ਅਮਲ ਕਰ ਲਈਏ, ਜੋ ਗੁਰੂ ਨੇ ਉਪਦੇਸ਼ ਦਿੱਤੇ ਨੇ ਉਹਨਾਂ ਨੂੰ ਹਿਰਦੇ ਵਿੱਚ ਵਸਾ ਲਈਏ, ਇਹਨੂੰ ਕਹਿੰਦੇ ਨੇ ਪੁੰਚੈ। ਜਿਹੜਾ ਇਹ ਭੋਜਨ ਖਾਵੇਗਾ ਤੇ ਨਾਲ ਦੀ ਨਾਲ ਪਚਾਵੇਗਾ ਵੀ, ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖੇ ਉਰ ਧਾਰੋ। ਫਿਰ ਇਸ ਵਸਤੂ ਨੂੰ ਛੱਡਿਆ ਨਹੀਂ ਜਾ ਸਕਦਾ, ਤਿਆਗਿਆ ਨਹੀਂ ਜਾ ਸਕਦਾ। ਇਹਨਾਂ ਗੁਰੂ ਦੇ ਉਪਦੇਸ਼ਾਂ ਨੂੰ ਸਤ, ਸੰਤੋਖ, ਵਾਹਿਗੁਰੂ ਜੀ ਦੇ ਨਾਮ ਨੂੰ, ਗੁਰੂ ਦੇ ਉਪਦੇਸ਼ਾਂ ਨੂੰ ਇਹ ਵਸਤ ਤਜੀ ਨਹਿ ਜਾਈ, ਛੱਡੀ ਨਹੀਂ ਜਾ ਸਕਦੀ। ਨਿਤ ਨਿਤ ਰਾਖੇ ਉਰ ਧਾਰੋ। ਇਹਨਾਂ ਨੂੰ ਹਰ ਰੋਜ਼, ਉਰ ਦਾ ਭਾਵ ਹੁੰਦਾ ਹਿਰਦਾ, ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖੀਏ, ਗੁਰੂ ਦੇ ਉਪਦੇਸ਼ਾਂ ਨੂੰ ਹਿਰਦੇ ਦੇ ਵਿੱਚ ਵਸਾਈਏ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖੇ ਉਰ ਧਾਰੋ। ਤਮ ਸੰਸਾਰ, ਤਮ ਦਾ ਭਾਵ ਹੁੰਦਾ ਹਨੇਰਾ। ਇਸ ਸੰਸਾਰ ਦੇ ਅੰਦਰ ਅਗਿਆਨਤਾ ਦਾ ਹਨੇਰਾ ਹੈ। ਤਮ ਸੰਸਾਰ ਚਰਨ ਲਗ ਤਰੀਐ, ਗੁਰੂ ਜੀ ਦੇ ਚਰਨਾਂ ਨਾਲ ਜੁੜੀਏ ਤਾਂ ਹੀ ਸਾਡਾ ਪਾਰ ਉਤਾਰਾ ਹੋ ਸਕਦਾ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਸਾਰਾ ਸ੍ਰਿਸ਼ਟੀ ਦਾ ਪਸਾਰਾ ਕੀਤਾ ਤੇ ਨਾਲ ਦੀ ਨਾਲ ਦੱਸ ਦਿੱਤਾ, ਹੇ ਭਾਈ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰੂ ਜੀ ਤੋਂ ਬਿਨਾਂ ਕਿਸੇ ਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੀ ਪ੍ਰਾਪਤੀ ਨਹੀਂ ਕੀਤੀ। ਇਸ ਤੋਂ ਅੱਗੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਫਿਰ ਇੱਕ ਸ਼ਲੋਕ ਉਚਾਰਨ ਕੀਤਾ ਸ਼ੁਕਰਾਨੇ ਵਜੋਂ ਕਿ ਸਤਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇਤਨਾ ਮਹਾਨ ਵੱਡਾ ਕਾਰਜ ਸੰਪੂਰਨ ਹੋ ਗਿਆ, ਤੁਸੀਂ ਕਿਰਪਾ ਕੀਤੀ। ਤੇਰਾ ਕੀਤਾ ਜਾਤੋ ਨਾਹੀ। ਜਿਹੜੀ ਵਾਹਿਗੁਰੂ ਜੀ ਤੁਸੀਂ ਮੇਰੇ ਤੇ ਕਿਰਪਾ ਕੀਤੀ, ਉਹਨੂੰ ਮੈਂ ਜਾਣ ਵੀ ਨਹੀਂ ਸਕਦਾ। ਇੰਨੇ ਆਪ ਜੀ ਮੇਰੇ ਤੇ ਤੁਰੁੱਠੇ ਰਹਿਮਤ ਕੀਤੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਵਾਹਿਗੁਰੂ ਜੀ, ਤੁਸੀਂ ਮੈਨੂੰ ਇਸ ਕਾਰਜ ਦੇ ਯੋਗ ਕਰ ਦਿੱਤਾ, ਤੁਹਾਡੀ ਰਹਿਮਤ ਨਾਲ ਇਹ ਸਾਰਾ ਕਾਰਜ ਸਿਰੇ ਚੜ੍ਹਿਆ। ਹੇ ਵਾਹਿਗੁਰੂ ਜੀ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਮੈਂ ਤੇ ਵਾਹਿਗੁਰੂ ਜੀ ਔਗਣਾਂ ਦੇ ਨਾਲ ਭਰਿਆ ਹੋਇਆ ਸਾਂ, ਤੁਸੀਂ ਮੇਰੇ ਉੱਤੇ ਇਹ ਤਰਸ ਕਰ ਦਿੱਤਾ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਹੀ ਇਹ ਤਨ ਮਨ ਅੰਦਰੋਂ ਬਾਹਰੋਂ ਖਿੜ ਸਕਦਾ, ਹਰਿਆ ਭਰਿਆ ਹੋ ਸਕਦਾ। ਕੋਈ ਮਨੁੱਖ ਇੱਕ ਨਿੱਕੀ ਜਿਹੀ ਕਿਤਾਬ ਲਿਖ ਲਵੇ ਤੇ ਉਹਦੇ ਵਿੱਚ ਹੀ ਉਹ ਮਨੁੱਖ ਫੁੱਲਿਆ ਨਹੀਂ ਸਮਾਉਂਦਾ। ਕਿਸੇ ਮਨੁੱਖ ਨੇ ਕੋਈ ਕਿਤਾਬ ਲਿਖੀ ਹੋਵੇ, ਕੋਈ ਕਾਰਜ ਕੀਤਾ ਹੋਵੇ, ਅਸੀਂ ਉਹਨੂੰ ਵੱਧ ਤੋਂ ਵੱਧ ਹਾਈਲਾਈਟ ਕਰਦੇ ਹਾਂ, ਕਦੇ ਆਪਣੇ ਵਿਜ਼ਿਟਿੰਗ ਕਾਰਡਾਂ ਦੇ ਉੱਤੇ ਲਿਖਦੇ ਹਾਂ, ਕਦੇ ਕੁਝ ਕਰਦੇ ਹਾਂ। ਫਿਰ ਉਹਦੇ 'ਤੇ ਲਿਖਦੇ ਹਾਂ ਵੀ ਇਹ ਸਾਰੇ ਹੱਕ ਮੇਰੇ ਨੇ, ਇਹਦਾ ਕਰਤਾ ਮੈਂ ਹਾਂ, ਇਹ ਇਹ ਫਲਾਨੀ ਪੁਸਤਕ ਬਣਾਈ ਮੈਂ ਹੈ, ਇਹਦੀ ਕੋਈ ਰਿਕਾਰਡਿੰਗ ਨਹੀਂ ਕਰ ਸਕਦਾ, ਇਹ ਇਹਦੇ ਵਾਸਤੇ ਮੈਨੂੰ ਆਗਿਆ ਲੈਣੀ ਪਏਗੀ। ਇਸ ਤਰ੍ਹਾਂ ਬਹੁਤ ਕੁਝ ਹੁੰਦਾ। ਆਲ ਰਾਈਟ ਰਿਜ਼ਰਵਡ ਹਨ। ਪਰ ਸਤਿਗੁਰੂ ਜੀ ਨੇ ਜਿਹੜੀ ਕਿਰਪਾ ਕੀਤੀ, ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪੂਰਨਤਾ ਕੀਤੀ, ਇੰਨਾ ਵੱਡਾ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ, ਪਰ ਉੱਤੇ ਕੋਈ ਦਾਅਵਾ ਨਹੀਂ ਕੀਤਾ ਵੀ ਸਾਡੇ ਤੋਂ ਬਿਨਾਂ ਕੋਈ ਗਾ ਨਹੀਂ ਸਕਦਾ, ਸਾਡੇ ਤੋਂ ਬਿਨਾਂ ਇਹਨੂੰ ਕੋਈ ਪੜ੍ਹ ਨਹੀਂ ਸਕਦਾ। ਸਤਿਗੁਰੂ ਜੀ ਨੇ ਸਾਰੇ ਸੰਸਾਰ ਦੇ ਜੀਵਾਂ ਨੂੰ ਇਹ ਆਗਿਆ ਦੇ ਦਿੱਤੀ, ਗੁਰਬਾਣੀ ਨੂੰ ਕੋਈ ਵੀ ਪੜ੍ਹੇ, ਕੋਈ ਵੀ ਪਿਆਰ ਨਾਲ ਗਾਵੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋਵੇ, ਆਪਣੀ ਜ਼ਿੰਦਗੀ ਵਿੱਚ ਸ਼ੁਭ ਗੁਣ ਧਾਰਨ ਕਰੇ। ਐਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ।